ਤਰਨਤਾਰਨ ਦੇ ਪਿੰਡ ਮੱਲੀਆਂ ਵਿਖੇ ਅੱਜ ਤੜਕਸਾਰ ਸਿਰਫ 2 ਫੁੱਟ ਜਗ੍ਹਾ ਨੂੰ ਲੈ ਕੇ ਗੋਲੀਆਂ ਚੱਲ ਪਈਆਂ, ਜਿਸ ਦੇ ਨਾਲ ਸਥਿਤੀ ਤਣਾਅਪੂਰਨ ਹੋ ਗਈ। ਤੇ ਦੱਸ ਦਈਏ, ਫਿਲਹਾਲ ਗੋਲੀਆਂ ਚੱਲਣ ਵਿੱਚ ਕੋਈ ਆਦਮੀ ਵੀ ਜ਼ਖਮੀ ਨਹੀਂ ਹੋਇਆ ਤੇ ਹਸਪਤਾਲ ਲਿਆਂਦੇ ਗਏ ਜ਼ਖਮੀ ਬਜ਼ੁਰਗ ਅਤੇ ਉਸਦੇ ਲੜਕੇ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਦਾ ਪਿੰਡ ਇੱਕ ਵਿਅਕਤੀ ਨਾਲ 2 ਫੁੱਟ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਚੱਲਦਾ ਪਿਆ ਸੀ, ਜਿਸ ਦਾ ਕੇਸ ਵੀ ਮਾਨਯੋਗ ਅਦਾਲਤ ਦੇ ਵਿੱਚ ਚੱਲਦਾ ਪਿਆ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਅਦਾਲਤ ਵੱਲੋਂ ਸਟੇ ਆਰਡਰ ਜਿਹੜਾ ਹੈ ਉਹ ਮਿਲਿਆ ਹੋਇਆ ਹੈ। ਪਰ ਅੱਜ ਸਵੇਰੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਕਤ ਵਿਅਕਤੀ ਵੱਲੋਂ ਉਹਨਾਂ ਦੀ ਜ਼ਮੀਨ ਵਿੱਚ ਪਾਣੀ ਛੱਡਿਆ ਗਿਆ ਸੀ, ਜਦੋਂ ਉਹ ਜ਼ਮੀਨ ਤੇ ਪੁੱਜਾ ਤਾਂ ਉਕਤ ਵਿਅਕਤੀ ਉਸ ਦੇ ਗਲ ਪੈ ਗਿਆ, ਜਿਨ੍ਹਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਸਿੱਧੀਆਂ ਗੋਲੀਆਂ ਮਾਰੀਆਂ, ਪਰ ਉਹ ਭੱਜ ਕੇ ਆਪਣੀ ਜਾਨ ਬਚਾਉਣ ਵਿੱਚ ਸਫਲ ਰਹੇ। ਪਰ ਇੱਕ ਵਿਅਕਤੀ ਜਿਹੜਾ ਹੈ, ਵਿਅਕਤੀ ਨੇ ਦਾਤਰ ਦੇ ਨਾਲ ਉਹ ਹਮਲਾ ਕੀਤਾ ਸੀ, ਜਿਸ ਦੇ ਨਾਲ ਉਸ ਦੀ ਬਾਂਹ ਜਿਹੜੀ ਹੈ ਉਹ ਵੱਢੀ ਗਈ ਹੈ ਤੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਬਾਪੂ ਜੀ ਨਾਲ ਦਾ?
ਇਹ ਮੇਰੇ ਪਿਤਾ ਜੀ ਸਰਦਾਰ ਵਸੰਤ ਸਿੰਘ, ਸਾਡਾ ਨਾ ਜੀ ਗੁਆਂਢੀ ਹੈ ਸੁਖਵਿੰਦਰ ਸਿੰਘ ਪੁੱਤਰ ਸਰਵਣ ਸਿੰਘ। ਇਹਦੇ ਨਾਲ ਸਾਡਾ 2 ਫੁੱਟ ਦਾ ਜਿਹੜਾ ਹੈ ਉਹ ਝਗੜਾ ਹੈ। ਇਹਨੇ ਪਿਛਲੀ ਵਾਰੀ ਸਾਡੀ ਕੰਧ ਦੇ ਨਾਲ 2 ਫੁੱਟ ਅਸੀਂ ਜਗ੍ਹਾ ਛੱਡੀ ਹੋਈ ਹੈ, ਉਹ ਇਹਨੇ ਪਹਿਲਾਂ ਧੱਕੇ ਨਾਲ ਵਾਹੀ ਆ, ਸਾਡੀ ਮਿੱਟੀ ਲੱਗੀ ਹੋਈ ਸੀਗੀ, ਉਹਨੇ ਵਾਹ ਕੇ ਤੇ ਉਹਦੇ ਤੇ ਕਬਜ਼ਾ ਕੀਤਾ ਹੋਇਆ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਕੋਰਟ ਜਿਹੜਾ ਅਦਾਲਤ 'ਚ ਕੇਸ ਚੱਲਦਾ ਪਿਆ। ਇਹਨੇ ਪਿਛਲੀ ਵਾਰ ਜੋ ਮਾਣਯੋਗ ਕੋਰਟ ਜਿਹੜੇ ਆਰਡਰ ਸੀਗੇ, ਸਟੇ ਆਰਡਰ ਲੱਗੇ ਹੋਏ ਨੇ, ਸਟੇ ਦਿੱਤਾ ਹੋਇਆ ਕੋਰਟ ਨੇ 2 ਫੁੱਟ ਦੀ ਜਗ੍ਹਾ ਤੇ, ਤੇ ਇਹਨੇ ਕੋਰਟ ਦੀ ਪਰਵਾਹ ਨਹੀਂ ਕਰਦੇ ਹੋਏ ਇਹਨੇ ਉਹ ਜਗ੍ਹਾ ਵਾਹਤੀ। ਫਿਰ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਜਾਂ ਐਸਐਸਪੀ ਨੂੰ ਦਰਖਾਸਤ ਦਿੱਤੀ, ਜਿਹਦੀ ਉਹ ਇਨਕੁਆਇਰੀ ਹੋਈ, ਜਿਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ। ਜੇ ਉਹਦਾ ਜਵਾਬ ਨਹੀਂ ਦਿੱਤਾ, ਇਹਨੇ ਕੱਲ੍ਹ ਫੇਰ ਕਣਕ ਬੀਜੀ ਹੋਈ ਹੈ, ਉਹਨੂੰ ਪਾਣੀ ਲਾ ਕੇ ਫੇਰ ਸਾਡੀਆਂ ਨੀਹਾਂ 'ਚ ਪਾਣੀ ਪਾ ਦਿੱਤਾ, ਜਿਹਦੇ ਅਸੀਂ ਮਿਣਤੀ ਕਰ ਰਹੇ ਸੀਗੇ ਵੀ ਸਾਡੀ 2 ਫੁੱਟ ਜਗ੍ਹਾ ਜਿਹੜੀ ਉਹਦੇ 'ਚ ਪਾਣੀ ਲਾ ਕੇ ਸਾਡੀ ਨੀਂਹ 'ਚ ਜਿਹੜਾ ਪਾਣੀ ਵੇਖ ਰਹੇ ਸੀਗੇ, ਇਹ ਸਾਡੇ ਆਣ ਕੇ ਗਲ ਪੈ ਗਿਆ। ਇਹਦੇ ਕੋਲ ਤੇਜ਼ ਹਥਿਆਰ ਸੀਗਾ। ਇੱਕ ਇਹਦਾ ਭਤੀਜਾ ਆ ਦੇਵਪ੍ਰੀਤ ਸਿੰਘ, ਜਿਹਨੇ ਗੋਲੀਆਂ ਚਲਾਈਆਂ ਨੇ ਤੇ ਇਹਨਾਂ ਸਾਡੇ ਆਣ ਕੇ ਰਲ ਕੇ ਇਹਨਾਂ ਦੋਵਾਂ ਜਣਿਆਂ ਗੋਲੀਆਂ ਵੀ ਚਲਾਈਆਂ, ਤੇਜ਼ ਹਥਿਆਰ ਲੈ ਕੇ ਸਾਡੇ ਘਰ ਦੇ ਦਰਵਾਜ਼ੇ ਤੇ ਆਣ ਕੇ ਸਾਨੂੰ ਲਲਕਾਰਿਆ। ਸਾਡੇ ਸਾਰੇ ਪਰਿਵਾਰ ਨੂੰ ਇਹਨਾਂ ਨੇ ਜਿਹੜਾ ਆ ਉਹ ਅੰਦਰ ਵਾੜ ਛੱਡਿਆ, ਬਾਹਰ ਗੋਲੀਆਂ ਚਲਾਉਂਦੇ ਰਹੇ ਨੇ। ਤੇ ਉਹ ਅਸੀਂ ਹੁਣ ਬਾਪੂ ਜੀ ਸਾਡੇ ਦੇ ਵਾਹਵਾ ਸੱਟ ਲੱਗੀ ਹੋਈ ਹੈ, ਜਿਹਦੇ 'ਚ ਇੱਕ ਤੇਜ਼ਧਾਰ ਹਥਿਆਰ ਕੋਈ ਮਾਰਿਆ ਇਹਨਾਂ, ਸ਼ਾਇਦ ਦਾਤਰ ਹੈ ਜਾਂ ਕੋਈ ਹੋਰ, ਇਹਨਾਂ ਕੋਲ ਵਾਹਵਾ ਹੀ ਹਥਿਆਰ ਸਾਰੇ ਜਿਹੜੇ ਆ ਆ ਕੇ ਪੈ ਗਏ।
ਕੋਈ ਗੋਲੀ ਲੱਗੀ ਹੈ?
ਨਹੀਂ, ਗੋਲੀ ਨਹੀਂ ਲੱਗੀ ਜੀ। ਗੋਲੀ ਇਹਨਾਂ ਨੇ ਚਲਾਈਆਂ ਜ਼ਰੂਰ ਹੈ, ਪਰ ਅਸੀਂ ਬਚਾਅ ਕਰਦੇ ਹੋਏ ਅੰਦਰ ਵੜ ਕੇ ਡਰਦੇ।
ਕਿੰਨੇ ਕੁ ਫਾਇਰ ਹੋਏ ਉਹਨਾਂ ਦੇ?
ਪੰਜ ਕੁ ਦੇ ਕਰੀਬ ਫਾਇਰ ਹੋਏ ਜੀ, ਤਿੰਨ ਤੋਂ ਪੰਜ ਦੇ।
ਅੱਛਾ ਜੀ। ਹਾਂਜੀ। ਜਿਹਨੇ ਗੋਲੀ ਚਲਾਈ ਉਹਦਾ ਕੀ ਦੱਸ ਸਕਦੇ?
ਉਹਦਾ ਨਾਂ ਦੇਵਪ੍ਰੀਤ ਸਿੰਘ ਹੈ ਜੀ। ਵੇਖੋ, ਝਗੜਾ ਸੁਖਵਿੰਦਰ ਸਿੰਘ ਪੁੱਤਰ ਸਰਵਣ ਸਿੰਘ, ਇਹ ਭਤੀਜਾ ਲੱਗਦਾ ਜੀ ਦੇਵਪ੍ਰੀਤ ਸਿੰਘ ਇਹਦਾ।
ਝਗੜਾ ਹੋ ਗਿਆ ਉਹਨਾਂ? ਤੇ ਇਹ ਵਾਕਿਆ ਕਿੱਥੇ ਪੈਂਦਾ ਹੈ?
ਵਾਕਿਆ ਮਲੀਆ ਜੀ, ਮਲੀਆ ਸਰਕਾਰੀ ਸਕੂਲ ਦੇ ਸਾਹਮਣੇ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਸਾਰੇ ਮੁਲਾਜ਼ਮ ਹੈ ਤੇ ਸਾਨੂੰ ਸਾਡੇ ਜਾਨ, ਇੱਕ ਤਾਂ ਸਾਡਾ ਘਰ ਡੇਗ ਕੇ ਸਾਡੇ ਪਰਿਵਾਰ ਨੂੰ ਖਤਰਾ ਆ, ਜਿਹਦਾ ਅਸੀਂ ਮਾਣਯੋਗ ਕੋਰਟ ਦਾ ਆਸਰਾ ਲੈਂਦੇ ਹਾਂ ਤੇ ਪ੍ਰਸ਼ਾਸਨ ਦੇ ਇਹ ਗੱਲ ਧਿਆਨ 'ਚ ਹੈ ਤੇ ਸਾਨੂੰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੇ ਬਾਪੂ ਜੀ ਦੀ ਜਾਨ ਬਚਾਈ ਜਾਵੇ।
ਮਲੀਏ ਦਾ ਰਹਿਣ ਵਾਲਾ ਵਾਂ। ਇਹ ਸਾਡਾ 2 ਫੁੱਟ ਦਾ ਥਾਂ ਵਾ ਸਾਡਾ, ਆਪਣੇ ਘਰ ਦੇ ਨਾਲ।
ਅੱਛਾ ਜੀ।
ਉਹ ਸਾਨੂੰ ਸਟੇ ਵੀ ਮਿਲਿਆ ਵਾ ਅਦਾਲਤ ਵੱਲੋਂ। ਤੇ ਉਹਦੇ ਵਿੱਚ ਇਹਨਾਂ ਨੇ ਕਣਕ ਬੀਜਤੀ ਆ।
ਕਿੰਨੇ?
ਸੁਖਵਿੰਦਰ ਸਿੰਘ ਨੇ।
ਅੱਛਾ ਜੀ।
ਤੇ ਉਹ ਕਣਕ ਬੀਜ ਕੇ ਤੇ ਅੱਜ ਕੱਲ ਪੁਲਿਸ ਆਈ ਆ, ਉਹਨਾਂ ਨੂੰ ਸਮਝਾ ਕੇ ਗਈ ਆ ਵੀ ਇਹ ਪਾਣੀ ਨਾ ਲਾਇਓ, ਸਟੇ ਹੋਇਆ। ਉਹਨਾਂ ਨੇ ਤੜਕੇ ਪਾਣੀ ਲਾਤਾ ਵਾ। ਜਦੋਂ ਪਾਣੀ ਲਾਇਆ ਤੇ ਮੈਂ ਵੇਖਣ ਗਿਆ ਤੇ ਪਾਣੀ ਲੱਗਾ ਵਾ। ਤੇ ਜਦੋਂ ਮੈਨੂੰ ਵੇਖਿਆ ਤੇ ਉਹ ਸਾਰਾ ਪਰਿਵਾਰ ਹੀ ਕਣਕ ਦੇ ਵਿੱਚ ਹੀ, ਚਿੱਕੜ ਦੇ ਵਿੱਚ ਹੀ ਭੱਜਾ ਆ ਤੇ ਉਹਨਾਂ ਆਉਂਦਿਆਂ ਹੀ ਮੇਰੇ ਦਾਤਰ ਤੇ ਪਿਸਤੌਲ ਹਥਿਆਰ ਉਹਨਾਂ ਦੇ ਕੋਲ ਆ। ਤੇ ਉਹਨਾਂ ਦੀ ਮਾਤਾ ਨੇ ਮੇਰੀ ਦਾੜੀ ਫੜ ਲਈ ਆ ਤੇ ਸੁਖਵਿੰਦਰ ਸਿੰਘ ਨੇ ਮੇਰੇ ਸਿਰ ਦੇ ਉੱਤੇ ਵਾਰ ਕੀਤਾ ਦਾਤਰ ਦਾ, ਪਰ ਮੈਂ ਗਾੜੀ ਬਾਂਹ ਕਰਤੀ ਆ ਤੇ ਉਹ ਮੇਰੀ ਬਾਂਹ ਦੇ ਵਿੱਚ ਵੱਜਾ। ਤੇ ਉਹਨੇ ਦੇਵਪ੍ਰੀਤ ਸਿੰਘ ਦਾ ਭਤੀਜਾ ਵਾ, ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਨੂੰ ਧੋਇਆ ਵਾ। ਮੈਂ ਫਿਰ ਛੁੱਟ ਕੇ ਤੇ ਆਪਣੇ ਅੰਦਰ ਵੜ ਗਿਆ ਵਾਂ। ਜੇ ਮੈਂ ਅੰਦਰ ਨਾ ਵੜਦਾ ਤੇ ਮੈਨੂੰ ਗੋਲੀ ਮਾਰ ਕੇ ਇਹਨਾਂ ਮਾਰ ਦੇਣਾ ਸੀ ਤੇ ਸਾਡੇ ਪਰਿਵਾਰ ਦਾ ਵੀ ਨੁਕਸਾਨ ਕਰ ਦੇਣਾ ਸੀ, ਕਿਉਂਕਿ ਉੱਥੇ ਦੁਨੀਆ ਬਹੁਤ ਮੌਜੂਦ ਆ ਜਦੋਂ ਇਹ ਫਾਇਰ ਹੋਏ ਆ।
ਕਿੰਨੇ ਕੁ ਫਾਇਰ ਹੋ ਜਾਣਗੇ?
ਫਾਇਰ ਕੋਈ ਤਿੰਨ ਚਾਰ ਹੋਏ ਆ ਜੀ। ਤੇ ਮੈਂ ਮੰਗ ਕਰਦਾ ਵਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਹੋਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ।